ਮੇਰਾ ਨਾਮ ਜੈਸਮੀਨ ਕੌਰ ਆ, ਮੈਂ ਪਿੰਡ ਵਿੱਚ ਰਹਿੰਦੀ ਹਾਂ। ਸਾਡੇ ਘਰ ਵਿੱਚ ਮੇਰੇ ਤੋਂ ਇਲਾਵਾ ਮੇਰੇ ਮੰਮੀ, ਡੈਡੀ ਅਤੇ ਮੇਰਾ ਛੋਟਾ ਭਰਾ ਅਤੇ ਮੇਰਾ ਤਾਇਆ ਤਾਈ ਆ। ਇੱਕ ਮੇਰੇ ਤਾਏ ਦਾ ਮੁੰਡਾ, ਉਹ ਮੇਰੇ ਨਾਲੋਂ ਵੱਡਾ ਆ ਅਤੇ ਉਹ ਵਿਆਹਿਆ ਹੋਇਆ ਆ। ਸਾਡੇ ਘਰ ਵਿੱਚ ਕੁੜੀਆਂ 'ਤੇ ਬੜੀ ਸਖਤਾਈ ਸੀ। ਇੱਕ ਮੇਰੇ ਤਾਏ ਦੀ ਕੁੜੀ ਸੀ ਜੋ ਪਹਿਲਾਂ ਵਿਆਹੀ ਹੋਈ ਸੀ। ਉਹ ਵੀ ਜਦੋਂ ਕੁਆਰੀ ਹੁੰਦੀ ਸੀ, ਉਹਦੇ 'ਤੇ ਵੀ ਪਹਿਲਾਂ ਬਹੁਤ ਸਖਤਾਈ ਰੱਖਦੇ ਸੀ। ਸਾਡੇ ਘਰ ਕੁੜੀਆਂ ਨੂੰ ਬਾਹਰ ਆਉਣ ਜਾਣ ਦੀ ਮਨਾਹੀ ਸੀ। ਸਾਨੂੰ ਕਿਤੇ ਵੀ ਇਕੱਲੀਆਂ ਨੂੰ ਨਹੀਂ ਜਾਣ ਦਿੰਦੇ ਸੀ। ਜਦੋਂ ਮੇਰੇ ਤਾਈ ਦੀ ਕੁੜੀ ਕੁਆਰੀ ਸੀ ਤਾਂ ਉਹਨੂੰ ਵੀ ਕਿਤੇ ਨਹੀਂ ਜਾਣ ਦਿੰਦੇ ਸੀ। ਹੁਣ ਉਸੇ ਤਰ੍ਹਾਂ ਹੀ ਮੇਰੇ ਨਾਲ ਕਰਦੇ ਸੀ, ਪਰ ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਸੀ। ਮੈਂ ਆਪਣੇ ਨਾਲ ਦੇ ਪਿੰਡ ਦੇ ਸਕੂਲ ਵਿੱਚ ਪੜ੍ਹਦੀ ਸੀ। ਮੈਂ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦੀ ਸੀ। ਮੇਰੇ ਤਾਏ ਦਾ ਮੁੰਡਾ ਮੈਨੂੰ ਕਹਿੰਦਾ ਰਹਿੰਦਾ ਸੀ ਕਿ ਜੇ ਕੋਈ ਗੱਲ ਹੋ ਗਈ ਤਾਂ ਅਸੀਂ ਤੈਨੂੰ ਉੱਥੇ ਹੀ ਵੱਢ ਦੇਣਾ, ਇਸ ਕਰਕੇ ਆਪਣਾ ਧਿਆਨ ਨਾਲ ਸਕੂਲ ਜਾਇਆ ਕਰ ਅਤੇ ਸਿੱਧਾ ਘਰ ਆਇਆ ਕਰ। ਮੈਂ ਕੋਈ ਇੱਦਾਂ ਦੀ ਗੱਲ ਬਰਦਾਸ਼ਤ ਨਹੀਂ ਕਰਨੀ। ਉਹਦਾ ਸੁਭਾਅ ਬੜਾ ਭੈੜਾ ਸੀ। ਉਹਦੀ ਘਰਵਾਲੀ ਵੀ ਇੱਦਾਂ ਦੀ ਹੀ ਸੀ। ਉਹ ਵੀ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ ਸੀ। ਉਹ ਮੇਰੀ ਕੋਈ ਗੱਲ ਭਾਲਦੀ ਫਿਰਦੀ ਸੀ ਕਿ ਕੋਈ ਗੱਲ ਹੋਵੇ ਤਾਂ ਮੈਂ ਆਪਣੇ ਘਰ ਵਾਲੇ ਨੂੰ ਦੱਸਾਂ ਅਤੇ ਇਹਦੇ ਗਾਲਾਂ ਪਵਾਵਾਂ। ਮੇਰੀ ਮੰਮੀ ਮੈਨੂੰ ਹਮੇਸ਼ਾ ਇਹ ਗੱਲ ਸਮਝਾਉਂਦੀ ਸੀ ਕਿ ਧੀਏ, ਇੱਦਾਂ ਦੀ ਕੋਈ ਗਲਤੀ ਨਾ ਕਰੀਂ ਜਿਸ ਕਰਕੇ ਸਾਡਾ ਸਿਰ ਝੁਕ ਜਾਵੇ। ਤੈਨੂੰ ਤਾਂ ਪਤਾ ਹੀ ਆ ਆਪਣੇ ਘਰ ਵਿੱਚ ਬੰਦਿਆਂ ਦਾ ਸੁਭਾਅ ਕਿੰਨਾ ਗਰਮ ਆ, ਇਹ ਤਾਂ ਤੈਨੂੰ ਵੱਢ ਕੇ ਰੱਖ ਦੇਣਗੇ। ਮੈਂ ਇਹਨਾਂ ਗੱਲਾਂ ਤੋਂ ਬੜਾ ਡਰਦੀ ਰਹਿੰਦੀ ਸੀ ਕਿਉਂਕਿ ਘਰ ਵਿੱਚ ਮੇਰੇ ਤਾਏ ਦੀ ਚੱਲਦੀ ਸੀ। ਮੰਮੀ ਡੈਡੀ ਤਾਂ ਨਰਮ ਸੀ ਅਤੇ ਮੇਰਾ ਤਾਂ ਭਰਾ ਵੀ ਛੋਟਾ ਸੀ। ਤਾਇਆ ਅਤੇ ਤਾਏ ਦੇ ਮੁੰਡੇ ਦੀ ਅਤੇ ਉਹਦੀ ਘਰਵਾਲੀ ਦੀ ਸਾਡੇ ਘਰ ਵਿੱਚ ਚੱਲਦੀ ਸੀ। ਮੇਰੀ ਤਾਈ ਦਾ ਸੁਭਾਅ ਵੀ ਨਰਮ ਸੀ। ਮੇਰੇ ਤਾਏ ਦੀ ਨੂੰਹ ਯਾਨੀ ਕਿ ਭਾਬੀ ਕੰਮ ਤੋਂ ਬਹੁਤ ਡਰਦੀ ਸੀ। ਉਹ ਸਾਰਾ ਦਿਨ ਮੈਨੂੰ ਹੀ ਬੋਲਦੀ ਰਹਿੰਦੀ ਸੀ। ਜਦੋਂ ਮੈਂ ਬੈਠ ਜਾਂਦੀ ਸੀ ਤਾਂ ਮੈਨੂੰ ਕਹਿਣ ਲੱਗ ਜਾਂਦੀ ਸੀ ਕਿ ਤੂੰ ਥੋੜ੍ਹਾ ਕੰਮ ਕਰਾ ਦਿਆ ਕਰ, ਕਿਹੜਾ ਤੂੰ ਡੀ ਸੀ ਲੱਗਣਾ ਆ। ਮੈਨੂੰ ਉਹ ਬਿਲਕੁਲ ਪਸੰਦ ਨਹੀਂ ਸੀ। ਮੈਨੂੰ ਉਹਦੇ 'ਤੇ ਬਹੁਤ ਗੁੱਸਾ ਆਉਂਦਾ ਰਹਿੰਦਾ ਸੀ। ਜਦੋਂ ਮੈਂ ਸਕੂਲੇ ਪੜ੍ਹਦੀ ਸੀ ਤਾਂ ਮੇਰੀ ਇੱਕ ਸਹੇਲੀ ਸੀ ਜੋ ਮੇਰੇ ਨਾਲ ਦੇ ਪਿੰਡ ਦੀ ਸੀ। ਮੇਰੀ ਉਹਦੇ ਨਾਲ ਬਹੁਤ ਬਣਦੀ ਸੀ। ਉਹਦਾ ਨਾਮ ਪ੍ਰੀਤ ਆ। ਉਹ ਮੈਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਤੂੰ ਮੈਨੂੰ ਬੜੀ ਸੋਹਣੀ ਲੱਗਦੀ ਆ। ਇਸ ਤਰ੍ਹਾਂ ਹੀ ਅਸੀਂ ਬਹੁਤ ਜ਼ਿਆਦਾ ਪੱਕੀਆਂ ਸਹੇਲੀਆਂ ਬਣ ਗਈਆਂ ਸੀ। ਪ੍ਰੀਤ ਅਕਸਰ ਹੀ ਮੇਰੇ ਘਰ ਆਉਂਦੀ ਰਹਿੰਦੀ ਸੀ, ਪਰ ਮੇਰੇ ਘਰ ਦੇ ਮੈਨੂੰ ਉਹਦੇ ਘਰ ਇਕੱਲੀ ਨੂੰ ਨਹੀਂ ਜਾਣ ਦਿੰਦੇ ਸੀ ਕਿਉਂਕਿ ਮੇਰੇ ਘਰ ਦੇ ਮੇਰੇ 'ਤੇ ਬਹੁਤ ਸਖਤਾਈ ਰੱਖਦੇ ਸੀ। ਮੈਂ ਇੱਕ ਦੋ ਵਾਰ ਗਈ ਹਾਂ, ਪਰ ਮੈਂ ਆਪਣੇ ਭਰਾ ਮਤਲਬ ਤਾਏ ਦੇ ਮੁੰਡੇ ਨਾਲ ਹੀ ਉਹਨਾਂ ਦੇ ਘਰ ਗਈ ਹਾਂ। ਉਹ ਵੀ ਮਿਲ ਕੇ ਮੁੜ ਆਉਂਦੀ ਸੀ। ਮੈਂ ਕਦੇ ਰਾਤ ਉਹਨਾਂ ਦੇ ਘਰ ਨਹੀਂ ਰਹੀ, ਪਰ ਉਹ ਸਾਡੇ ਘਰ ਦੋ ਤਿੰਨ ਰਾਤਾਂ ਰਹਿ ਜਾਂਦੀ ਸੀ। ਇਸ ਤਰ੍ਹਾਂ ਹੀ ਮੈਂ ਹਮੇਸ਼ਾ ਪ੍ਰੀਤ ਨਾਲ ਇਹੀ ਗੱਲ ਕਰਦੀ ਸੀ ਕਿ ਤੇਰੇ ਘਰ ਦੇ ਕਿੰਨੇ ਚੰਗੇ ਨੇ, ਤੇਰੇ 'ਤੇ ਕਿੰਨਾ ਵਿਸ਼ਵਾਸ ਕਰਦੇ ਨੇ, ਪਰ ਮੇਰੇ ਘਰ ਦੇ ਕਿੰਨੇ ਸਖਤ ਨੇ, ਕਿਤੇ ਜਾਣ ਵੀ ਨਹੀਂ ਦਿੰਦੇ। ਤਾਂ ਮੇਰੀ ਸਹੇਲੀ ਕਹਿਣ ਲੱਗੀ, ਤੇਰਾ ਡੈਡੀ ਤਾਂ ਇੰਨਾ ਸਖਤ ਨਹੀਂ ਆ, ਤੇਰਾ ਤਾਏ ਦਾ ਮੁੰਡਾ ਹੀ ਜ਼ਿਆਦਾ ਸੁਭਾਅ ਦਾ ਭੈੜਾ। ਮੈਂ ਉਹਦੇ ਨਾਲ ਆਪਣੇ ਘਰ ਦੀ ਸਾਰੀ ਗੱਲ ਕਰ ਲੈਂਦੀ ਸੀ। ਮੈਂ ਉਹਨੂੰ ਦੱਸਦੀ ਸੀ ਕਿ ਮੇਰਾ ਵੀ ਆਜ਼ਾਦੀ ਵਿੱਚ ਰਹਿਣ ਨੂੰ ਦਿਲ ਕਰਦਾ, ਮੇਰਾ ਵੀ ਦਿਲ ਕਰਦਾ ਕਿ ਮੈਂ ਆਪਣੀ ਮਰਜ਼ੀ ਨਾਲ ਕਿਤੇ ਜਾਵਾਂ ਆਵਾਂ, ਮੇਰਾ ਵੀ ਦਿਲ ਕਰਦਾ ਕਿ ਮੈਂ ਤੁਹਾਡੇ ਘਰ ਆਪਣੀ ਮਰਜ਼ੀ ਨਾਲ ਰਹਿ ਕੇ ਆਵਾਂ, ਪਰ ਮੇਰੇ ਘਰ ਦੇ ਪਤਾ ਨਹੀਂ ਇੱਦਾਂ ਦੇ ਕਿਉਂ ਨੇ। ਮੈਂ ਨਹੀਂ ਵੇਖਿਆ ਕਿਸੇ ਦੇ ਘਰ ਵਿੱਚ ਕੁੜੀਆਂ 'ਤੇ ਇੰਨੀ ਸਖਤਾਈ ਹੋਵੇ। ਮੈਨੂੰ ਪ੍ਰੀਤ ਕਹਿਣ ਲੱਗੀ, ਸਭ ਦੇ ਘਰਦਿਆਂ ਦੇ ਸੁਭਾਅ ਅਲੱਗ-ਅਲੱਗ ਹੁੰਦੇ ਨੇ, ਇੱਦਾਂ ਨਹੀਂ ਸੋਚੀਦਾ ਹੁੰਦਾ। ਜੇ ਉਹ ਤੈਨੂੰ ਇਸ ਤਰ੍ਹਾਂ ਰੋਕਦੇ ਨੇ, ਹੋ ਸਕਦਾ ਇਸ ਵਿੱਚ ਵੀ ਤੇਰੀ ਹੀ ਭਲਾਈ ਹੋਵੇ। ਨਾਲੇ ਉਹ ਆਪਣੇ ਨਾਲੋਂ ਵੱਡੇ ਨੇ, ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਪਤਾ ਆ।
ਇਸ ਤਰ੍ਹਾਂ ਕਹਿ ਕੇ ਪ੍ਰੀਤ ਮੇਰਾ ਦਿਲ ਰੱਖ ਦਿੰਦੀ ਸੀ। ਮੈਂ ਤੇ ਪ੍ਰੀਤ ਇੰਨੀਆਂ ਪੱਕੀਆਂ ਸਹੇਲੀਆਂ ਸੀ ਕਿ ਅਸੀਂ ਇੱਕ ਦੂਜੇ ਦੇ ਸੂਟ ਵੀ ਪਾ ਲੈਂਦੇ ਸੀ, ਕਿਉਂਕਿ ਅਸੀਂ ਸਰੀਰ ਪੱਖੋਂ ਬਿਲਕੁਲ ਇੱਕੋ ਜਿਹੀਆਂ ਸੀ। ਬਸ ਪ੍ਰੀਤ ਮੇਰੇ ਨਾਲੋਂ ਥੋੜ੍ਹੀ ਘੱਟ ਸੋਹਣੀ ਸੀ। ਉਹ ਹਮੇਸ਼ਾ ਮੈਨੂੰ ਕਹਿੰਦੀ ਸੀ ਕਿ ਤੂੰ ਮੇਰੀ ਸੋਹਣੀ ਸਹੇਲੀ ਆ। ਇਸ ਤਰ੍ਹਾਂ ਕਹਿ ਕੇ ਉਹ ਮੈਨੂੰ ਮਜ਼ਾਕ ਕਰਦੀ ਰਹਿੰਦੀ ਸੀ। ਜਦੋਂ ਅਸੀਂ ਸਕੂਲ ਵਿੱਚ ਹੀ ਪੜ੍ਹਦੇ ਸੀ ਤਾਂ ਪ੍ਰੀਤ ਦੀ ਗੱਲ ਇੱਕ ਮੁੰਡੇ ਨਾਲ ਹੋ ਗਈ। ਮੈਨੂੰ ਇਹਨਾਂ ਗੱਲਾਂ ਤੋਂ ਬੜਾ ਡਰ ਲੱਗਦਾ ਸੀ, ਇਸ ਕਰਕੇ ਮੈਂ ਕਈ ਵਾਰ ਪ੍ਰੀਤ ਨੂੰ ਸਮਝਾਇਆ ਸੀ ਕਿ ਤੂੰ ਇੱਦਾਂ ਦੇ ਕੰਮਾਂ ਵਿੱਚ ਨਾ ਪੈ, ਪਰ ਪ੍ਰੀਤ ਮੇਰੀ ਗੱਲ ਕਿੱਥੇ ਸੁਣਦੀ ਸੀ, ਉਹ ਆਪਣੀ ਮਰਜ਼ੀ ਕਰਦੀ ਸੀ। ਉਹ ਮੈਨੂੰ ਕਹਿਣ ਲੱਗੀ, ਤੂੰ ਤਾਂ ਬਹੁਤੀ ਡਰਪੋਕ ਆ, ਅੱਜ ਕੱਲ੍ਹ ਇਹ ਗੱਲਾਂ ਨੋਰਮਲ ਨੇ, ਤੂੰ ਐਵੇਂ ਨਾ ਡਰੀ ਜਾਇਆ ਕਰ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਉਹ ਮੁੰਡਾ ਕਿਸੇ ਹੋਰ ਪਿੰਡ ਦਾ ਸੀ, ਪਰ ਉਹ ਸਕੂਲ ਵਿੱਚ ਸਾਡੇ ਨਾਲ ਹੀ ਪੜ੍ਹਦਾ ਸੀ। ਇਸ ਤਰ੍ਹਾਂ ਹੀ ਉਹ ਦੋਵੇਂ ਫੋਨ 'ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ। ਉਸ ਮੁੰਡੇ ਦਾ ਨਾਮ ਹੈਪੀ ਸੀ। ਉਹ ਮੈਨੂੰ ਵੀ ਬੁਲਾ ਲੈਂਦਾ ਸੀ। ਮੈਂ ਉਹਨੂੰ ਜੀਜੂ ਕਹਿ ਕੇ ਹੀ ਬੁਲਾਉਂਦੀ ਸੀ। ਕਿਸੇ ਸਾਹਮਣੇ ਤਾਂ ਮੈਂ ਵੀਰਾ ਕਹਿ ਦਿੰਦੀ ਸੀ, ਪਰ ਜਦੋਂ ਅਸੀਂ ਇਕੱਲੇ ਹੁੰਦੇ ਸੀ ਤਾਂ ਮੈਂ ਉਹਨੂੰ ਜੀਜੂ ਵੀ ਕਹਿੰਦੀ ਸੀ। ਇਸ ਤਰ੍ਹਾਂ ਹੀ ਹੈਪੀ ਤੇ ਪ੍ਰੀਤ ਇੱਕ ਦੂਜੇ ਨੂੰ ਬੱਸ ਸਟੈਂਡ 'ਤੇ ਮਿਲਦੇ ਸੀ, ਉੱਥੇ ਖੜ੍ਹ ਕੇ ਗੱਲਾਂ ਬਾਤਾਂ ਕਰ ਲੈਂਦੇ ਸੀ ਤੇ ਫੋਨ 'ਤੇ ਉਹਨਾਂ ਦੀ ਗੱਲ ਡੇਲੀ ਹੁੰਦੀ ਰਹਿੰਦੀ ਸੀ। ਇੱਕ ਦਿਨ ਪ੍ਰੀਤ ਤੇ ਹੈਪੀ ਸਕੂਲ ਦੇ ਕਮਰੇ ਵਿੱਚ ਦੋਵੇਂ ਇਕੱਲੇ ਸੀ ਤੇ ਮੈਨੂੰ ਕਹਿੰਦੇ, ਬਾਹਰ ਖੜ੍ਹ ਜਾ, ਜੇ ਕੋਈ ਆਇਆ ਤਾਂ ਸਾਨੂੰ ਦੱਸ ਦਵੀਂ। ਮਤਲਬ ਮੈਨੂੰ ਨਿਗਾਹ ਰੱਖਣ ਲਈ ਖੜ੍ਹੀ ਕਰ ਦਿੱਤਾ। ਮੈਂ ਤਾਂ ਉੱਥੇ ਖੜ੍ਹੀ ਵੀ ਕੰਬ ਰਹੀ ਸੀ ਕਿ ਕਿਤੇ ਕੋਈ ਆ ਗਿਆ ਤਾਂ ਮੇਰਾ ਨਾਮ ਨਾ ਵਿੱਚ ਆ ਜਾਵੇ, ਤੇ ਮੇਰੀ ਸਹੇਲੀ ਦਾ ਵੀ ਮੈਨੂੰ ਫਿਕਰ ਸੀ ਕਿ ਕਿਤੇ ਉਹਨੂੰ ਵੇਖ ਨਾ ਲਵੇ ਕੋਈ। ਮੈਂ ਉਹਨੂੰ ਬੜਾ ਸਮਝਾਉਂਦੀ ਸੀ ਕਿ ਤੂੰ ਇੱਦਾਂ ਦੇ ਪੰਗੇ ਨਾ ਲਿਆ ਕਰ, ਮੁੰਡਿਆਂ ਦਾ ਕੀ ਆ, ਇਹਨਾਂ ਦੀ ਕਿਹੜੀ ਇੰਨੀ ਬਦਨਾਮੀ ਹੋਣੀ ਆ, ਜਾਂ ਮੁੰਡਿਆਂ ਨੇ ਕਿਹੜੀ ਬਦਨਾਮੀ ਮੰਨਣੀ ਆ, ਨਾਮ ਤਾਂ ਕੁੜੀਆਂ ਦਾ ਹੀ ਆਉਂਦਾ। ਪਰ ਪ੍ਰੀਤ ਹਰ ਗੱਲ ਨੂੰ ਹੱਸ ਕੇ ਟਾਲ ਦਿੰਦੀ ਸੀ ਤੇ ਮੈਨੂੰ ਡਰਪੋਕ ਕਹਿ ਕੇ ਹੱਸਣ ਲੱਗ ਜਾਂਦੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਮੈਂ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ, ਮੇਰੀ ਹਰ ਵਾਰ ਫਸਟ ਪੋਜੀਸ਼ਨ ਆਉਂਦੀ ਸੀ। ਪ੍ਰੀਤ ਪੜ੍ਹਨ ਵਿੱਚ ਨਲਾਇਕ ਸੀ। ਉਹਦਾ ਧਿਆਨ ਹਮੇਸ਼ਾ ਮੁੰਡਿਆਂ ਵਿੱਚ ਹੀ ਰਹਿੰਦਾ ਸੀ ਕਿ ਉਹ ਮੁੰਡਾ ਕਿੰਨਾ ਸੋਹਣਾ, ਇਹ ਮੁੰਡਾ ਕਿੰਨਾ ਸੋਹਣਾ। ਮੈਂ ਉਹਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਇੱਦਾਂ ਦੇ ਕੰਮਾਂ ਵਿੱਚ ਕੁਝ ਨਹੀਂ ਰੱਖਿਆ, ਜੇ ਉਹਨੂੰ ਪਤਾ ਲੱਗ ਗਿਆ ਤਾਂ ਦੇਖ ਲਈ ਤੇਰਾ ਕੀ ਬਣੂਗਾ। ਤਾਂ ਉਹ ਕਹਿਣ ਲੱਗ ਜਾਂਦੀ, ਪਿਆਰ ਤਾਂ ਮੈਂ ਹੈਪੀ ਨੂੰ ਹੀ ਕਰਦੀ ਹਾਂ, ਪਰ ਕਿਸੇ ਨੂੰ ਵੇਖਣ ਵਿੱਚ ਕੀ ਹਰਜ ਆ। ਹੈਪੀ ਨਾਲ ਇੱਕ ਮੁੰਡਾ ਹੁੰਦਾ ਸੀ ਜੋ ਉਹਦੇ ਪਿੰਡ ਦਾ ਸੀ ਤੇ ਹੈਪੀ ਨਾਲੋਂ ਵੱਡਾ ਸੀ। ਉਹ ਮੈਨੂੰ ਪਸੰਦ ਕਰਦਾ ਸੀ ਤੇ ਉਹ ਹਮੇਸ਼ਾ ਹੈਪੀ ਨੂੰ ਕਹਿੰਦਾ ਸੀ ਕਿ ਮੇਰੇ ਨਾਲ ਗੱਲ ਕਰਵਾ ਦੇ। ਪਰ ਮੈਂ ਇਹੋ ਜਿਹੇ ਕੰਮਾਂ ਤੋਂ ਬਹੁਤ ਦੂਰ ਰਹਿੰਦੀ ਸੀ, ਕਿਉਂਕਿ ਮੈਨੂੰ ਤਾਂ ਆਪਣੇ ਘਰਦਿਆਂ ਦਾ ਬੜਾ ਡਰ ਸੀ। ਮੇਰੇ ਘਰਦਿਆਂ ਨੇ ਤਾਂ ਮੈਨੂੰ ਪਹਿਲਾਂ ਵਾਰਨਿੰਗ ਦਿੱਤੀ ਹੋਈ ਸੀ ਕਿ ਜੇ ਇੱਦਾਂ ਦੀ ਕੋਈ ਗੱਲ ਹੋ ਗਈ ਤਾਂ ਤੈਨੂੰ ਉੱਥੇ ਹੀ ਵੱਢ ਦਿਆਂਗੇ। ਪ੍ਰੀਤ ਵੀ ਮੈਨੂੰ ਕਦੇ ਇਹਨਾਂ ਗੱਲਾਂ ਲਈ ਫੋਰਸ ਨਹੀਂ ਕਰਦੀ ਸੀ, ਕਿਉਂਕਿ ਪ੍ਰੀਤ ਨੂੰ ਸਾਡੇ ਘਰਦਿਆਂ ਦਾ ਸੁਭਾਅ ਦਾ ਪਤਾ ਸੀ। ਇਸ ਕਰਕੇ ਪ੍ਰੀਤ ਨੇ ਕਦੇ ਵੀ ਮੈਨੂੰ ਨਹੀਂ ਕਿਹਾ ਸੀ ਕਿ ਤੂੰ ਉਹ ਮੁੰਡੇ ਨਾਲ ਗੱਲ ਕਰ ਲਾ। ਇੱਕ ਦਿਨ ਮੈਨੂੰ ਪ੍ਰੀਤ ਦਾ ਫੋਨ ਆਇਆ। ਪ੍ਰੀਤ ਕਹਿਣ ਲੱਗੀ ਕਿ ਅੱਜ ਤੂੰ ਆਪਣੇ ਬੈਗ ਵਿੱਚ ਇੱਕ ਸੂਟ ਪਾ ਕੇ ਲੈ ਕੇ ਆਵੀਂ, ਆਪਾਂ ਹੈਪੀ ਨਾਲ ਕਿਤੇ ਘੁੰਮਣ ਚੱਲਾਂਗੇ, ਕਿਉਂਕਿ ਮੈਨੂੰ ਘੁੰਮਣ ਫਿਰਨ ਦਾ ਬੜਾ ਸ਼ੌਂਕ ਸੀ। ਪਰ ਮੈਂ ਇੱਦਾਂ ਨਹੀਂ ਜਾ ਸਕਦੀ ਸੀ, ਕਿਉਂਕਿ ਮੈਨੂੰ ਆਪਣੇ ਘਰੋਂ ਵੀ ਬਹੁਤ ਡਰ ਲੱਗਦਾ ਸੀ। ਪ੍ਰੀਤ ਕਹਿਣ ਲੱਗੀ ਕਿ ਉਸ ਤਰ੍ਹਾਂ ਡਰੈਸ ਵਿੱਚ ਚੰਗਾ ਨਹੀਂ ਲੱਗਦਾ, ਇਸ ਕਰਕੇ ਤੂੰ ਸੂਟ ਬੈਗ ਵਿੱਚ ਪਾ ਕੇ ਲੈ ਆਈਂ, ਕਿਹੜਾ ਕਿਸੇ ਨੂੰ ਪਤਾ ਲੱਗਣਾ, ਤੇਰਾ ਕਿਹੜਾ ਕਿਸੇ ਨੇ ਬੈਗ ਚੈੱਕ ਕਰਨਾ। ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਕਿਹਾ ਤੁਸੀਂ ਹੀ ਜਾਓ ਘੁੰਮਣ, ਮੈਂ ਨਹੀਂ ਜਾਣਾ।
ਇਸ ਤਰ੍ਹਾਂ ਜਦੋਂ ਮੈਂ ਸਕੂਲ ਪਹੁੰਚੀ ਤਾਂ ਉੱਥੇ ਪ੍ਰੀਤ ਮੇਰਾ ਵੇਟ ਕਰ ਰਹੀ ਸੀ ਤੇ ਉੱਧਰ ਹੈਪੀ ਗੱਡੀ ਲੈ ਕੇ ਖੜ੍ਹਾ ਸੀ ਤੇ ਮੈਂ ਪ੍ਰੀਤ ਨੂੰ ਕਿਹਾ ਕਿ ਤੂੰ ਰਹਿਣ ਦੇ ਜਾਣ ਨੂੰ, ਮੈਨੂੰ ਡਰ ਲੱਗਦਾ। ਤਾਂ ਪ੍ਰੀਤ ਮੈਨੂੰ ਕਹਿਣ ਲੱਗੀ, ਤੂੰ ਵੀ ਚੱਲ, ਤੈਨੂੰ ਘੁੰਮਣ ਦਾ ਕਿੰਨਾ ਸ਼ੌਂਕ ਆ, ਤੈਨੂੰ ਘਰ ਦੇ ਤਾਂ ਕਿਤੇ ਲੈ ਕੇ ਨਹੀਂ ਜਾਂਦੇ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਤੂੰ ਸਾਡੇ ਨਾਲ ਚੱਲ, ਤੇਰਾ ਸ਼ੌਂਕ ਵੀ ਪੂਰਾ ਹੋ ਜਾਊ ਤੇ ਮੈਨੂੰ ਵੀ ਵਧੀਆ ਲੱਗੂ। ਤਾਂ ਮੈਂ ਪ੍ਰੀਤ ਨੂੰ ਕਿਹਾ ਕਿ ਨਹੀਂ, ਮੈਂ ਨਹੀਂ ਜਾ ਸਕਦੀ। ਇਸ ਗੱਲ ਤੋਂ ਪ੍ਰੀਤ ਮੇਰੇ ਨਾਲ ਬਹੁਤ ਨਾਰਾਜ਼ ਹੋ ਗਈ। ਮੈਂ ਪ੍ਰੀਤ ਨੂੰ ਕਿਹਾ ਕਿ ਤੈਨੂੰ ਪਤਾ ਤਾਂ ਹੈ ਸਾਡੇ ਘਰਦਿਆਂ ਦੇ ਸੁਭਾਅ ਦਾ, ਜੇ ਮਾੜਾ ਜਿਹਾ ਵੀ ਕਿਸੇ ਨੂੰ ਪਤਾ ਲੱਗ ਗਿਆ ਤਾਂ ਮੇਰਾ ਕੀ ਬਣਨਾ। ਪ੍ਰੀਤ ਨੇ ਮੈਨੂੰ ਬਹੁਤ ਫੋਰਸ ਕੀਤਾ ਸੀ ਪਰ ਮੈਂ ਨਹੀਂ ਗਈ। ਤਾਂ ਪ੍ਰੀਤ ਚੁੱਪਚਾਪ ਹੈਪੀ ਨਾਲ ਗੱਡੀ ਵਿੱਚ ਚਲੀ ਗਈ। ਮੈਨੂੰ ਪ੍ਰੀਤ ਲਈ ਵੀ ਬਹੁਤ ਡਰ ਲੱਗ ਰਿਹਾ ਸੀ ਕਿ ਕਿਤੇ ਕਿਸੇ ਨੂੰ ਪਤਾ ਨਾ ਲੱਗ ਜਾਵੇ। ਮੈਂ ਪ੍ਰੀਤ ਨੂੰ ਕਈ ਵਾਰ ਸਮਝਾਇਆ ਸੀ ਕਿ ਉੱਦਾਂ ਗੱਲ ਕਰਦੀ ਆਂ ਕਰੀ ਜਾਇਆ ਕਰ, ਪਰ ਤੂੰ ਇਹਨੂੰ ਮਿਲਣ ਨਾ ਜਾਇਆ ਕਰ, ਮੁੰਡਿਆਂ 'ਤੇ ਇੰਨਾ ਭਰੋਸਾ ਨਹੀਂ ਕਰੀਦਾ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਸਹੇਲੀ ਦੀ ਬਦਨਾਮੀ ਹੋਵੇ। ਪਰ ਪ੍ਰੀਤ ਮੇਰੀ ਗੱਲ ਘੱਟ ਸੁਣਦੀ ਸੀ, ਉਹ ਗੱਲ ਨੂੰ ਹੱਸ ਕੇ ਟਾਲ ਦਿੰਦੀ ਸੀ। ਜਦੋਂ ਅਗਲੇ ਦਿਨ ਪ੍ਰੀਤ ਸਕੂਲ ਆਈ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਜਦੋਂ ਮੈਂ ਹੈਪੀ ਨਾਲ ਕੱਲ੍ਹ ਗਈ ਤਾਂ ਹੈਪੀ ਮੇਰਾ ਮਜ਼ਾਕ ਉਡਾਉਣ ਲੱਗਾ ਤੇ ਹੈਪੀ ਮੈਨੂੰ ਕਹਿਣ ਲੱਗਾ ਕਿ ਤੂੰ ਤਾਂ ਬੜੀ ਪੱਕੀ ਸਹੇਲੀ ਪੱਕੀ ਸਹੇਲੀ ਕਰਦੀ ਹੁੰਦੀ ਆ, ਉਹ ਤਾਂ ਤੇਰੇ ਕਹੇ ਤੋਂ ਅੱਜ ਤੇਰੇ ਨਾਲ ਵੀ ਨਹੀਂ ਆਈ ਤੇ ਉਹਨੂੰ ਤੇਰੇ ਤੇ ਵਿਸ਼ਵਾਸ ਵੀ ਨਹੀਂ। ਤਾਂ ਮੈਂ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ ਆ, ਤੈਨੂੰ ਪਤਾ ਹੀ ਆ ਸਾਡੇ ਘਰਦਿਆਂ ਬਾਰੇ। ਤਾਂ ਉਹ ਕਹਿੰਦੀ ਮੈਨੂੰ ਦੱਸਣ ਦੀ ਕੋਈ ਲੋੜ ਨਹੀਂ ਆ, ਮੈਨੂੰ ਪਹਿਲਾਂ ਹੀ ਸਭ ਕੁਝ ਪਤਾ ਹੀ ਆ। ਤਾਂ ਮੈਂ ਕਿਹਾ ਫਿਰ ਵੀ ਤੂੰ ਅਣਜਾਣ ਕਿਉਂ ਬਣਦੀ ਆ? ਤੇ ਮੈਨੂੰ ਪ੍ਰੀਤ ਨੇ ਦੱਸਿਆ ਕਿ ਮੈਂ ਤੇਰੀ ਮਾਰੀ ਨੇ ਸਪੈਸ਼ਲ ਹੈਪੀ ਨੂੰ ਕਿਹਾ ਸੀ ਕਿ ਸਾਨੂੰ ਘੁਮਾ ਕੇ ਲਿਆ, ਕਿਉਂਕਿ ਤੂੰ ਹਮੇਸ਼ਾ ਕਹਿੰਦੀ ਰਹਿੰਦੀ ਆ ਕਿ ਮੈਨੂੰ ਘਰ ਦੇ ਕਿਤੇ ਲੈ ਕੇ ਨਹੀਂ ਜਾਂਦੇ ਜਾਂ ਮੈਨੂੰ ਕਿਤੇ ਜਾਣ ਨਹੀਂ ਦਿੰਦੇ, ਪਰ ਤੂੰ ਹੀ ਮੇਰੇ ਨਾਲ ਜਾਣ ਤੋਂ ਮਨਾ ਕਰ ਦਿੱਤਾ। ਤਾਂ ਮੈਂ ਪ੍ਰੀਤ ਨੂੰ ਸੌਰੀ ਕਿਹਾ ਕਿ ਚੱਲ ਕੋਈ ਗੱਲ ਨਹੀਂ, ਪਰ ਮੇਰੀ ਵੀ ਮਜਬੂਰੀ ਆ, ਤੂੰ ਵੀ ਸਮਝ। ਅਸੀਂ ਫਿਰ ਤੋਂ ਦੋਵੇਂ ਸਹੇਲੀਆਂ ਇੱਕੋ ਜਿਹੀਆਂ ਹੋ ਗਈਆਂ, ਕਿਉਂਕਿ ਸਾਡੇ ਦੋਵਾਂ ਦਾ ਇੱਕ ਦੂਜੇ ਬਿਨਾਂ ਸਰਦਾ ਹੀ ਨਹੀਂ ਸੀ। ਇੱਕ ਦਿਨ ਮੈਂ ਘਰੇ ਬੈਠੀ ਸੀ, ਮੇਰੇ ਤਾਏ ਦੀ ਨੂੰਹ ਜਾਣੀ ਕਿ ਮੇਰੀ ਭਾਬੀ ਮੈਨੂੰ ਕਹਿਣ ਲੱਗੀ, ਤੇਰੀ ਕਿਸੇ ਮੁੰਡੇ ਨਾਲ ਗੱਲਬਾਤ ਹੈਗੀ ਆ ਕਿ ਨਹੀਂ? ਤਾਂ ਮੈਂ ਕਿਹਾ ਭਾਬੀ ਤੁਸੀਂ ਕੀ ਕਹਿ ਰਹੇ ਹੋ, ਤੁਸੀਂ ਕਿੱਦਾਂ ਦੇ ਸਵਾਲ ਕਰਦੇ ਹੋ? ਤਾਂ ਮੈਨੂੰ ਕਹਿੰਦੀ ਜ਼ਿਆਦਾ ਅਣਜਾਣ ਨਾ ਬਣ, ਮੈਨੂੰ ਪਤਾ ਸਕੂਲਾਂ ਵਿੱਚ ਇਹੀ ਕੁਝ ਚੱਲਦਾ ਤੇ ਮੇਰੇ ਸਾਹਮਣੇ ਤੂੰ ਜ਼ਿਆਦਾ ਹੀ ਸਿਆਣੀ ਬਣ ਰਹੀ ਆ। ਤਾਂ ਮੈਂ ਕਿਹਾ ਕਿ ਮੇਰੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਪਰ ਤੁਸੀਂ ਮੈਨੂੰ ਇਹ ਸਵਾਲ ਕਿਉਂ ਪੁੱਛਿਆ? ਤਾਂ ਉਹ ਕਹਿਣ ਲੱਗੀ ਚੱਲ ਕੁੜੀਆਂ ਆਪਣੀਆਂ ਭਾਬੀਆਂ ਨਾਲ ਤਾਂ ਇਹ ਗੱਲ ਸ਼ੇਅਰ ਕਰ ਹੀ ਲੈਂਦੀਆਂ ਨੇ, ਇਸ ਕਰਕੇ ਮੈਂ ਤੈਨੂੰ ਪੁੱਛ ਰਹੀ ਸੀ। ਪਰ ਮੈਨੂੰ ਆਪਣੀ ਭਾਬੀ ਦਾ ਭੁਲੇਖਾ ਨਹੀਂ ਸੀ। ਉਹ ਬਹੁਤ ਜ਼ਿਆਦਾ ਚਲਾਕ ਸੀ। ਉਹਨੂੰ ਇਹ ਸੀ ਕਿ ਮੈਂ ਉਹਨੂੰ ਕੋਈ ਗੱਲ ਦੱਸਾਂ ਤੇ ਕੱਲ੍ਹ ਨੂੰ ਉਹ ਮੁੜ ਕੇ ਸਾਰੇ ਘਰਦਿਆਂ ਵਿੱਚ ਦੱਸ ਦੇ ਤੇ ਮੈਨੂੰ ਸਕੂਲੋਂ ਹਟਾ ਲਵੇ। ਮੈਨੂੰ ਪਤਾ ਸੀ ਉਹ ਮੇਰੇ 'ਤੇ ਕਿੰਨਾ ਜ਼ਿਆਦਾ ਲੱਗਦੀ ਸੀ। ਮੇਰੇ 'ਤੇ ਹੀ ਨਹੀਂ, ਉਹ ਘਰ ਦੇ ਕਿਸੇ ਮੈਂਬਰ ਨੂੰ ਵੀ ਚੰਗਾ ਨਹੀਂ ਮੰਨਦੀ ਸੀ। ਉਹ ਆਪਣੇ ਘਰ ਵਾਲੇ ਦੇ ਸਿਰ 'ਤੇ ਬਹੁਤ ਉੱਡਦੀ ਸੀ, ਕਿਉਂਕਿ ਘਰ ਵਿੱਚ ਮੇਰੇ ਤਾਏ ਦੇ ਮੁੰਡੇ ਦੀ ਚੱਲਦੀ ਸੀ ਤੇ ਉਹ ਵੀ ਉਹਨੂੰ ਕੁਝ ਨਹੀਂ ਕਹਿੰਦਾ ਸੀ, ਉਹ ਵੀ ਉਹਦੇ ਕੋਲੋਂ ਡਰਦਾ ਸੀ, ਪਰ ਬਾਕੀ ਸਾਰਿਆਂ 'ਤੇ ਉਹ ਰੋਹਬ ਮਾਰਦਾ ਰਹਿੰਦਾ ਸੀ। ਉਹ ਜਾਣਬੁੱਝ ਕੇ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੀ ਤਾਂ ਕਿ ਮੈਂ ਕਹਿ ਦੇਵਾਂ ਕਿ ਮੇਰੀ ਕਿਸੇ ਮੁੰਡੇ ਨਾਲ ਗੱਲ ਆ ਤੇ ਉਹ ਮੇਰੇ ਘਰੋਂ ਛਿੱਤਰ ਪਵਾ ਦੇਵੇ। ਤਾਈ ਬਿਮਾਰ ਰਹਿੰਦੀ ਸੀ, ਮੰਮੀ ਤੇ ਭਾਬੀ ਦੋਵੇਂ ਘਰ ਦਾ ਕੰਮ ਕਰਦੀਆਂ ਸੀ। ਜਦੋਂ ਮੈਂ ਸਕੂਲ ਜਾਣਾ ਹੁੰਦਾ ਸੀ ਤਾਂ ਭਾਬੀ ਮੇਰੇ ਕੋਲੋਂ ਸਾਰਾ ਕੰਮ ਕਰਵਾਉਂਦੀ ਸੀ, ਫਿਰ ਮੈਨੂੰ ਸਕੂਲ ਜਾਣ ਦਿੰਦੀ ਸੀ। ਮੇਰੀ ਮੰਮੀ ਵੀ ਬਿਮਾਰ ਰਹਿੰਦੀ ਸੀ, ਪਰ ਕੀ ਕਰਦੀ, ਉਹਨੂੰ ਤਾਂ ਕੰਮ ਕਰਨਾ ਹੀ ਪੈਂਦਾ ਸੀ।
ਉਹ ਮੇਰੀਆਂ ਸਕੂਲ ਦੀਆਂ ਫੀਸਾਂ 'ਤੇ ਵੀ ਬਹੁਤ ਖਿਝਦੀ ਸੀ, ਕਹਿੰਦੀ ਰਹਿੰਦੀ ਸੀ ਕਿ ਬਸ ਇਹਨੂੰ ਪਲੱਸ ਟੂ ਕਰਾ ਕੇ ਹਟਾ ਲਿਓ, ਇਸ ਤੋਂ ਅੱਗੇ ਪੜ੍ਹਾਉਣ ਦੀ ਕੋਈ ਲੋੜ ਨਹੀਂ ਆ। ਤਾਂ ਮੇਰੇ ਡੈਡੀ ਕਹਿ ਦਿੰਦੇ ਸੀ ਕਿ ਇਹ ਤਾਂ ਭਾਈ ਹੁਣ ਮੇਰੀ ਮਰਜ਼ੀ ਆ, ਅਸੀਂ ਜਿੰਨਾ ਕੁ ਪੜ੍ਹਾਉਣਾ ਪੜ੍ਹਾ ਲਵਾਂਗੇ, ਨਾਲੇ ਜੇ ਕੁੜੀ ਵਧੀਆ ਪੜ੍ਹੀ ਗਈ ਫਿਰ ਕਿਉਂ ਹਟਾਉਣੀ ਆ। ਤਾਂ ਉਹ ਕਹਿ ਦਿੰਦੀ ਸੀ ਕਿ ਫਿਰ ਤੁਸੀਂ ਅਲੱਗ ਹੋ ਜਾਓ, ਕਿਉਂਕਿ ਸਾਡੇ ਕੋਲ ਨਹੀਂ ਕਾਲਜਾਂ ਦੀਆਂ ਫੀਸਾਂ ਭਰੀਆਂ ਜਾਣੀਆਂ। ਪਰ ਸਾਡਾ ਹਿੱਸਾ ਵੀ ਤੇ ਨਾਲ ਸੀ। ਉਹ ਤਾਂ ਇੱਦਾਂ ਕਰਦੀ ਸੀ ਜਿਵੇਂ ਆਪਣੇ ਖਰਚੇ 'ਤੇ ਮੈਨੂੰ ਪੜ੍ਹਾਉਂਦੇ ਹੋਣ। ਤਾਂ ਮੇਰੀ ਤਾਈ ਕਹਿ ਦਿੰਦੀ ਸੀ, ਧੀਏ ਤੂੰ ਆਪਣਾ ਕਾਲਜ ਪੜ੍ਹਨ ਲੱਗੀ, ਇਹਦੇ ਕੋਲੋਂ ਕਿਹਨੇ ਪੁੱਛਣਾ, ਜੇ ਜ਼ਿਆਦਾ ਤਿੜਫਿੜ ਕਰੂਗੀ ਫਿਰ ਆਪਣਾ ਅਲੱਗ-ਅਲੱਗ ਹੋ ਜਾਵਾਂਗੇ। ਤਾਈ ਵੀ ਇਸ ਗੱਲ ਤੋਂ ਬੜੀ ਦੁਖੀ ਸੀ ਕਿ ਉਹਦੀ ਨੂੰਹ ਚੰਗੀ ਨਹੀਂ ਆਈ। ਇਸ ਤਰ੍ਹਾਂ ਹੀ ਸਾਡਾ ਟਾਈਮ ਚੁੱਪ ਕਰਕੇ ਲੰਘੀ ਜਾਂਦਾ ਸੀ। ਮੰਮੀ ਕਹਿੰਦੀ ਸੀ ਕਿ ਚੱਲ ਟਾਈਮ ਹੀ ਲੰਘਾਉਣਾ, ਤੇਰੀ ਤਾਈ ਤਾਂ ਚੰਗੀ ਆ, ਉਹ ਤਾਂ ਸਾਨੂੰ ਕੁਝ ਨਹੀਂ ਕਹਿੰਦੀ। ਹੁਣ ਮੈਂ ਅਗਲੀ ਕਲਾਸ ਦੇ ਵਿੱਚ ਹੋ ਗਈ ਸੀ, ਮਤਲਬ ਹੁਣ ਮੈਂ ਬਾਰ੍ਹਵੀਂ ਕਲਾਸ ਵਿੱਚ ਹੋ ਗਈ ਸੀ। ਬਾਰ੍ਹਵੀਂ ਕਲਾਸ ਵਿੱਚ ਹੁੰਦੇ ਹੀ ਮੈਂ ਘਰਦਿਆਂ ਨੂੰ ਕਿਹਾ ਕਿ ਮੈਂ ਸਾਈਕਲ 'ਤੇ ਸਕੂਲ ਚਲੀ ਜਾਇਆ ਕਰੂੰਗੀ, ਕਿਉਂਕਿ ਉੱਧਰ ਨੂੰ ਜਾਣ ਵਾਲੀਆਂ ਬੱਸਾਂ ਹਟ ਗਈਆਂ ਸੀ। ਜਿਸ ਟਾਈਮ ਬੱਸ ਆਉਂਦੀ ਸੀ ਉਹ ਟਾਈਮ ਤਾਂ ਸਾਡਾ ਸਕੂਲ ਲੱਗ ਜਾਂਦਾ ਸੀ। ਤਾਂ ਘਰਦੇ ਕਹਿਣ ਲੱਗੇ ਕਿ ਨਹੀਂ, ਇੱਦਾਂ ਅਸੀਂ ਸਾਈਕਲ 'ਤੇ ਸਕੂਲ ਨਹੀਂ ਤੋਰਨਾ, ਕਿਉਂਕਿ ਜ਼ਮਾਨਾ ਖਰਾਬ ਆ। ਬੇਸ਼ੱਕ ਪਿੰਡ ਬਿਲਕੁਲ ਸਾਡੇ ਨਾਲ ਹੀ ਸੀ, ਸਾਰੇ ਜਵਾਕ ਹੁਣ ਸਾਈਕਲ 'ਤੇ ਸਕੂਲ ਜਾਂਦੇ ਸੀ, ਪਰ ਮੇਰੇ ਘਰਦਿਆਂ ਨੇ ਮੈਨੂੰ ਸਾਈਕਲ 'ਤੇ ਜਾਣਾ ਅਲਾਊਡ ਨਹੀਂ ਕੀਤਾ ਸੀ। ਤਾਂ ਮੇਰੇ ਤਾਏ ਦਾ ਮੁੰਡਾ ਕਹਿਣ ਲੱਗਾ ਕਿ ਆਪਾਂ ਸਕੂਲ ਵਾਲਿਆਂ ਨਾਲ ਗੱਲ ਕਰਕੇ ਕੋਈ ਵੈਨ ਲਗਵਾ ਲੈਂਦੇ ਹਾਂ ਤੇ ਸਾਰੀਆਂ ਕੁੜੀਆਂ ਉਹਦੇ ਵਿੱਚ ਸਕੂਲ ਚਲੀਆਂ ਜਾਇਆ ਕਰਨਗੀਆਂ ਤੇ ਉਹਦਾ ਕਿਰਾਇਆ ਦੇ ਦਿਆ ਕਰਾਂਗੇ। ਇਸ ਤਰ੍ਹਾਂ ਮੇਰੇ ਤਾਏ ਦੇ ਮੁੰਡੇ ਨੇ ਸਕੂਲ ਵਾਲਿਆਂ ਨਾਲ ਗੱਲ ਕਰ ਲਈ। ਸਕੂਲ ਵਾਲਿਆਂ ਨੂੰ ਇਸ ਸੰਬੰਧੀ ਕੋਈ ਇਤਰਾਜ਼ ਨਹੀਂ ਸੀ ਤੇ ਸਕੂਲ ਵਾਲਿਆਂ ਨੇ ਵੈਨ ਲਾਉਣ ਦੀ ਪਰਮਿਸ਼ਨ ਦੇ ਦਿੱਤੀ ਸੀ। ਤੇ ਸਾਡੇ ਪਿੰਡ ਦੀਆਂ ਜੋ ਕੁੜੀਆਂ ਸੀ, ਵੀਰੇ ਨੇ ਉਹਨਾਂ ਨਾਲ ਵੀ ਗੱਲ ਕਰ ਲਈ ਸੀ ਤੇ ਸਾਰਿਆਂ ਦੇ ਘਰ ਦੇ ਤਿਆਰ ਹੋ ਗਏ ਸੀ। ਤੇ ਹੁਣ ਅਸੀਂ ਸਕੂਲ ਵੈਨ 'ਤੇ ਜਾਂਦੇ ਸੀ, ਪਰ ਅਸੀਂ ਵੈਨ ਵਿੱਚ ਇਕੱਲੀਆਂ ਕੁੜੀਆਂ ਹੀ ਹੁੰਦੀਆਂ ਸੀ, ਕਿਉਂਕਿ ਮੁੰਡੇ ਸਾਰੇ ਸਾਈਕਲ 'ਤੇ ਸਕੂਲ ਜਾਂਦੇ ਸੀ। ਇੱਕ ਦਿਨ ਮੇਰੇ ਨਾਲ ਕੁਝ ਅਜਿਹਾ ਹੋਇਆ ਜੋ ਮੈਂ ਕਦੇ ਸੋਚਿਆ ਨਹੀਂ ਸੀ। ਸਾਨੂੰ ਅੱਧੀ ਛੁੱਟੀ ਹੋਈ ਸੀ, ਉਸ ਦਿਨ ਪ੍ਰੀਤ ਸਕੂਲ ਨਹੀਂ ਆਈ ਸੀ, ਨਾ ਹੀ ਉਹਨੇ ਮੈਨੂੰ ਦੱਸਿਆ ਸੀ ਕਿ ਅੱਜ ਮੈਂ ਸਕੂਲ ਨਹੀਂ ਆਉਣਾ, ਸ਼ਾਇਦ ਉਹਨੂੰ ਕੋਈ ਐਮਰਜੈਂਸੀ ਹੋ ਗਈ ਹੋਊ। ਜਦੋਂ ਅੱਧੀ ਛੁੱਟੀ ਟਾਈਮ ਅਸੀਂ ਬਾਹਰ ਕੁਲਚੇ ਖਾਣ ਆਏ, ਮੇਰੇ ਨਾਲ ਇੱਕ ਹੋਰ ਕੁੜੀ ਸੀ। ਉੱਥੇ ਵੇਖਿਆ ਕਿ ਉੱਥੇ ਪ੍ਰੀਤ ਦਾ ਬੁਆਏਫਰੈਂਡ ਹੈਪੀ ਖੜ੍ਹਾ ਸੀ। ਤਾਂ ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਜਲਦੀ ਇੱਧਰ ਆਓ। ਤਾਂ ਮੈਂ ਸਾਈਡ 'ਤੇ ਹੋ ਕੇ ਉਹਦੀ ਗੱਲ ਸੁਣਨ ਲੱਗੀ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੁਹਾਨੂੰ ਹੁਣੇ ਐਮਰਜੈਂਸੀ ਮੇਰੇ ਨਾਲ ਜਾਣਾ ਪੈਣਾ, ਕਿਉਂਕਿ ਪ੍ਰੀਤ ਨੂੰ ਸੱਟ ਲੱਗੀ ਆ। ਤਾਂ ਮੈਂ ਕਿਹਾ ਕਿੱਦਾਂ ਸੱਟ ਲੱਗੀ? ਤਾਂ ਉਹ ਕਹਿਣ ਲੱਗਾ ਉਹ ਸਭ ਗੱਲਾਂ ਮੈਂ ਤੈਨੂੰ ਬਾਅਦ ਵਿੱਚ ਦੱਸਾਂਗਾ, ਹੁਣ ਤੂੰ ਮੇਰੇ ਨਾਲ ਚੱਲ। ਤਾਂ ਮੈਂ ਕਿਹਾ ਕਿ ਹੁਣ ਤਾਂ ਮੈਂ ਨਹੀਂ ਜਾ ਸਕਦੀ। ਤਾਂ ਉਹ ਕਹਿਣ ਲੱਗਾ ਬਸ ਇੰਨੀ ਕੁ ਸਹੇਲੀ ਆ। ਮੈਂ ਪ੍ਰੀਤ ਦੀ ਸੱਟ ਲੱਗਣ ਵਾਲੀ ਗੱਲ ਸੁਣ ਕੇ ਇੰਨੀ ਕੁ ਘਬਰਾ ਗਈ ਕਿ ਮੈਂ ਉਹਨੂੰ ਕਿਹਾ ਮੈਂ ਹੁਣੇ ਆਪਣੀ ਸਹੇਲੀ ਨੂੰ ਕਹਿ ਦੇਵਾਂ ਕਿ ਉਹ ਮੇਰਾ ਬੈਗ ਲੈ ਲਵੇ ਤੇ ਛੁੱਟੀ ਟਾਈਮ ਮੈਂ ਬਾਹਰ ਹੀ ਮਿਲੂੰਗੀ। ਤੇ ਮੈਂ ਇੱਦਾਂ ਆਪਣੀ ਸਹੇਲੀ ਨੂੰ ਕਹਿ ਕੇ ਹੈਪੀ ਨਾਲ ਗੱਡੀ ਵਿੱਚ ਬੈਠ ਗਈ ਕਿ ਮੈਨੂੰ ਜਲਦੀ ਪ੍ਰੀਤ ਕੋਲ ਲੈ ਜਾ।
ਗੱਡੀ ਵਿੱਚ ਉਹਦੇ ਨਾਲ ਇੱਕ ਉਹਦਾ ਉਹੀ ਦੋਸਤ ਸੀ ਜੋ ਮੇਰੇ ਨਾਲ ਗੱਲ ਕਰਨ ਨੂੰ ਫਿਰਦਾ ਸੀ। ਉਹ ਦੋਵੇਂ ਜਾਣੇ ਮੈਨੂੰ ਕਿਸੇ ਪਾਸੇ ਹੋਰ ਹੀ ਲੈ ਕੇ ਜਾ ਰਹੇ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਕਿੱਥੇ ਆ ਹੌਸਪੀਟਲ, ਤੁਸੀਂ ਕਿੱਧਰ ਲਈ ਜਾਂਦੇ ਹੋ? ਤਾਂ ਉਹ ਦੋਵੇਂ ਜਾਣੇ ਹੱਸਣ ਲੱਗ ਪਏ। ਉਹ ਕਹਿਣ ਲੱਗੇ, ਅਸੀਂ ਤਾਂ ਤੈਨੂੰ ਬਹਾਨੇ ਨਾਲ ਘੁਮਾਉਣ ਲੈ ਕੇ ਆਏ ਹਾਂ, ਕਿਉਂਕਿ ਤੂੰ ਕਹਿੰਦੀ ਹੁੰਦੀ ਸੀ ਕਿ ਮੇਰੇ ਘਰ ਦੇ ਮੈਨੂੰ ਘੁੰਮਣ ਦੀ ਪਰਮਿਸ਼ਨ ਨਹੀਂ ਦਿੰਦੇ, ਇਸ ਕਰਕੇ ਮੈਂ ਸੋਚਿਆ ਕਿ ਅੱਜ ਤੈਨੂੰ ਘੁਮਾ ਲਿਆਉਂਦੇ ਹਾਂ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਤੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਕਿਹਾ, ਹੁਣੇ ਗੱਡੀ ਮੋੜ ਕੇ ਮੈਨੂੰ ਸਕੂਲ ਛੱਡ ਕੇ ਆਓ ਜੀਜੂ, ਤੁਸੀਂ ਇੱਦਾਂ ਗਲਤ ਕੀਤਾ। ਤਾਂ ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਹੁਣ ਤਾਂ ਤੂੰ ਆ ਗਈ ਆ ਨਾ, ਤਾਂ ਆਪਾਂ ਖਾ ਪੀ ਆਉਂਦੇ ਹਾਂ। ਜਦੋਂ ਉਹ ਮੈਨੂੰ ਅੱਗੇ ਲੈ ਗਏ ਤਾਂ ਮੈਂ ਦੇਖਿਆ ਕਿ ਉੱਥੇ ਇੱਕ ਰੈਸਟੋਰੈਂਟ ਸੀ ਜਿੱਥੇ ਬੈਠ ਕੇ ਅਸੀਂ ਖਾਣਾ ਖਾਣਾ ਸੀ। ਮੈਂ ਸੋਚਿਆ ਚੱਲ ਹੁਣ ਆ ਤਾਂ ਗਈ ਆ, ਖਾ ਪੀ ਕੇ ਜਾਂਦੀ ਹਾਂ। ਤੇ ਹੈਪੀ ਨੇ ਮੈਨੂੰ ਇਹ ਵੀ ਝੂਠ ਬੋਲਿਆ ਸੀ ਕਿ ਰੈਸਟੋਰੈਂਟ ਵਿੱਚ ਪ੍ਰੀਤ ਬੈਠੀ ਆ, ਅਸੀਂ ਸਾਰਿਆਂ ਨੇ ਇਹ ਪਲਾਨ ਬਣਾਇਆ ਸੀ ਕਿ ਤੈਨੂੰ ਇਸ ਤਰ੍ਹਾਂ ਅਸੀਂ ਲੈ ਕੇ ਆਵਾਂਗੇ। ਪਰ ਜਦੋਂ ਮੈਂ ਰੈਸਟੋਰੈਂਟ ਵਿੱਚ ਗਈ ਤਾਂ ਉੱਥੇ ਪ੍ਰੀਤ ਨਹੀਂ ਸੀ। ਤਾਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਪ੍ਰੀਤ ਕਿੱਥੇ ਆ? ਉਸ ਰੈਸਟੋਰੈਂਟ ਵਿੱਚ ਹੈਪੀ ਕਾਊਂਟਰ 'ਤੇ ਖੜ੍ਹਾ ਕਿਸੇ ਆਦਮੀ ਨਾਲ ਗੱਲ ਕਰ ਰਿਹਾ ਸੀ ਤੇ ਉਸ ਆਦਮੀ ਨੇ ਹੈਪੀ ਨੂੰ ਇੱਕ ਰੂਮ ਦੀ ਚਾਬੀ ਫੜਾਈ। ਤਾਂ ਦੂਸਰਾ ਮੁੰਡਾ ਕਹਿਣ ਲੱਗਾ ਕਿ ਮੈਂ ਹੁਣੇ ਕੁਝ ਖਾਣ ਲਈ ਲੈ ਕੇ ਆਉਣਾ। ਤਾਂ ਹੈਪੀ ਮੈਨੂੰ ਕਹਿਣ ਲੱਗਾ, ਆ ਜਾ ਉੱਪਰ, ਪ੍ਰੀਤ ਰੂਮ ਵਿੱਚ ਬੈਠੀ ਆ, ਉੱਥੇ ਬੈਠ ਕੇ ਖਾਂਦੇ ਪੀਂਦੇ ਹਾਂ। ਤਾਂ ਮੈਂ ਬਹੁਤ ਡਰ ਰਹੀ ਸੀ। ਮੈਂ ਆਪਣਾ ਮੂੰਹ ਚੁੰਨੀ ਨਾਲ ਢੱਕ ਲਿਆ ਸੀ ਕਿ ਕਿਤੇ ਉੱਥੇ ਮੈਨੂੰ ਕੋਈ ਵੇਖ ਨਾ ਲਵੇ, ਕਿਉਂਕਿ ਉੱਥੇ ਬਹੁਤ ਲੋਕ ਸੀ। ਮੈਂ ਹੈਪੀ ਨੂੰ ਕਿਹਾ ਕਿ ਆਪਾਂ ਇੱਥੇ ਬੈਠ ਕੇ ਖਾਂਦੇ ਹਾਂ, ਸਾਰੇ ਲੋਕ ਤਾਂ ਇੱਥੇ ਬੈਠ ਕੇ ਖਾਂਦੇ ਆ। ਤਾਂ ਹੈਪੀ ਮੈਨੂੰ ਕਹਿਣ ਲੱਗਾ, ਤੈਨੂੰ ਆਪਣੇ ਘਰਦਿਆਂ ਦਾ ਕਿੰਨਾ ਡਰ ਆ, ਇਸ ਕਰਕੇ ਆਪਾਂ ਇੱਥੇ ਬੈਠ ਕੇ ਨਹੀਂ ਖਾ ਸਕਦੇ, ਕੋਈ ਵੇਖ ਸਕਦਾ, ਇਸ ਕਰਕੇ ਮੈਂ ਰੂਮ ਲੈ ਲਿਆ ਸੀ, ਆਪਾਂ ਰੂਮ ਵਿੱਚ ਬੈਠ ਕੇ ਆਰਾਮ ਨਾਲ ਖਾਵਾਂਗੇ, ਨਾਲੇ ਕਿਸੇ ਦਾ ਕੋਈ ਡਰ ਵੀ ਨਹੀਂ ਰਹੂਗਾ। ਤਾਂ ਮੈਂ ਕਿਹਾ, ਪੱਕਾ ਪ੍ਰੀਤ ਉੱਥੇ ਹੈਗੀ ਆ ਨਾ? ਤਾਂ ਉਹ ਕਹਿਣ ਲੱਗੇ, ਹਾਂ ਉੱਥੇ ਪ੍ਰੀਤ ਬੈਠੀ ਆ। ਤੇ ਜਦੋਂ ਮੈਨੂੰ ਹੈਪੀ ਰੂਮ ਵਿੱਚ ਲੈ ਗਿਆ ਤੇ ਰੂਮ ਵਿੱਚ ਕੋਈ ਵੀ ਨਹੀਂ ਸੀ। ਤੇ ਮੈਂ ਹੈਪੀ ਨੂੰ ਕਿਹਾ ਕਿ ਪ੍ਰੀਤ ਕਿੱਥੇ ਆ? ਤਾਂ ਉਹ ਕਹਿਣ ਲੱਗਾ, ਇੱਕ ਮਿੰਟ ਮੈਂ ਪ੍ਰੀਤ ਨੂੰ ਫੋਨ ਕਰਦਾ, ਪ੍ਰੀਤ ਵਾਸ਼ਰੂਮ ਚਲੀ ਗਈ ਹੋਣੀ ਆ, ਕਿਉਂਕਿ ਮੈਂ ਪ੍ਰੀਤ ਨੂੰ ਇੱਥੇ ਛੱਡ ਕੇ ਗਿਆ ਸੀ। ਪਰ ਮੈਨੂੰ ਲੱਗ ਰਿਹਾ ਸੀ ਉਹ ਝੂਠ ਬੋਲ ਰਿਹਾ ਸੀ, ਕਿਉਂਕਿ ਪਹਿਲਾਂ ਉਹ ਕਹਿੰਦਾ ਸੀ ਕਿ ਪ੍ਰੀਤ ਰੂਮ ਵਿੱਚ ਬੈਠੀ ਆ, ਪਰ ਪ੍ਰੀਤ ਰੂਮ ਵਿੱਚ ਨਹੀਂ ਸੀ ਤੇ ਬਾਥਰੂਮ ਵੀ ਰੂਮ ਦੇ ਨਾਲ ਹੀ ਅਟੈਚ ਸੀ। ਪ੍ਰੀਤ ਉੱਥੇ ਵੀ ਨਹੀਂ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਉਦੋਂ ਹੀ ਮੇਰਾ ਦਿਲ ਧੱਕ ਧੱਕ ਵੱਜਣ ਲੱਗਾ ਜਦੋਂ ਉਹਨੇ ਕਮਰੇ ਦੀ ਅੰਦਰੋਂ ਕੁੰਡੀ ਲਗਾ ਦਿੱਤੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਅੰਦਰੋਂ ਕੁੰਡੀ ਕਿਉਂ ਲਗਾਈ? ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਇੱਥੋਂ ਜਾਣ ਦੇ, ਨਹੀਂ ਤਾਂ ਮੈਂ ਰੌਲਾ ਪਾ ਦੇਣਾ, ਮੈਨੂੰ ਪਤਾ ਲੱਗ ਗਿਆ ਕਿ ਉਹ ਮੈਨੂੰ ਕਿਸ ਇਰਾਦੇ ਨਾਲ ਲੈ ਕੇ ਆਇਆ ਸੀ। ਤਾਂ ਉਹ ਮੈਨੂੰ ਕਹਿਣ ਲੱਗਾ, ਚੁੱਪ ਕਰਕੇ ਇੱਥੇ ਬੈਠ ਜਾ, ਕੁਝ ਨਹੀਂ ਹੁੰਦਾ, ਤੂੰ ਮੈਨੂੰ ਬੜੀ ਚੰਗੀ ਲੱਗਦੀ ਆ, ਦੇਖੀ ਮੈਂ ਤੈਨੂੰ ਕਿੰਨਾ ਖੁਸ਼ ਕਰਕੇ ਤੋਰਦਾ। ਉਹਦੀਆਂ ਗੱਲਾਂ ਸੁਣ ਕੇ ਮੈਂ ਉੱਚੀ ਉੱਚੀ ਰੋਣ ਲੱਗ ਪਈ। ਤਾਂ ਉਹ ਮੈਨੂੰ ਕਹਿਣ ਲੱਗਾ, ਪਾਗਲ ਹੋ ਗਈ ਆ, ਕਿਉਂ ਰੌਲਾ ਪਾਉਂਦੀ ਆ, ਮੈਂ ਤੇਰੇ ਲਈ ਇੰਨਾ ਕੁਝ ਕਰ ਰਿਹਾ ਤੇ ਤੂੰ ਸਭ ਕੁਝ ਬੇਕਾਰ ਕਰ ਰਹੀ ਆ। ਤਾਂ ਮੈਂ ਕਿਹਾ, ਤੁਸੀਂ ਮੈਨੂੰ ਇੱਥੋਂ ਛੱਡ ਕੇ ਆਓ, ਨਹੀਂ ਤਾਂ ਮੈਂ ਇੱਥੇ ਰੌਲਾ ਪਾ ਦੇਣਾ। ਉਹ ਮੇਰੀ ਗੱਲ ਨੂੰ ਬਾਰ-ਬਾਰ ਇਗਨੋਰ ਕਰ ਰਿਹਾ ਸੀ, ਪਰ ਮੇਰੀ ਰੋਣ ਦੀ ਆਵਾਜ਼ ਬਾਹਰ ਤੱਕ ਚਲੀ ਗਈ। ਤਾਂ ਰੂਮ ਦੇ ਬਾਹਰ ਕਿਸੇ ਨੇ ਬੈਲ ਵਜਾਈ। ਜਦੋਂ ਹੈਪੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਫਟਾਫਟ ਉੱਥੋਂ ਭੱਜਣ ਦੀ ਕੀਤੀ ਤੇ ਉਹ ਬੰਦਾ ਉਸ ਰੈਸਟੋਰੈਂਟ ਦਾ ਮਾਲਕ ਸੀ। ਉਹ ਕਹਿਣ ਲੱਗਾ ਕਿ ਮੈਨੂੰ ਲੱਗਦਾ ਇਸ ਕੁੜੀ ਨਾਲ ਧੱਕੇਬਾਜ਼ੀ ਹੋ ਰਹੀ ਆ। ਤਾਂ ਹੈਪੀ ਕਹਿਣ ਲੱਗਾ, ਨਹੀਂ ਨਹੀਂ ਸਰ, ਉਹ ਤਾਂ ਸਾਡੀ ਲੜਾਈ ਹੋ ਗਈ ਸੀ, ਇਸ ਕਰਕੇ ਉਹ ਚਲ ਗਈ ਆ। ਮੈਂ ਰੈਸਟੋਰੈਂਟ ਦੇ ਬਾਹਰ ਜਾ ਕੇ ਖੜ੍ਹੀ ਹੋ ਗਈ, ਪਰ ਮੈਨੂੰ ਨਹੀਂ ਪਤਾ ਸੀ ਮੈਂ ਇੱਥੋਂ ਕਿਵੇਂ ਜਾਣਾ। ਇੰਨੇ ਟਾਈਮ ਤੱਕ ਮੇਰੇ ਪਿੱਛੇ ਹੈਪੀ ਚਲਾ ਗਿਆ ਤੇ ਉਹ ਕਹਿਣ ਲੱਗਾ ਕਿ ਤੂੰ ਇੱਥੇ ਕਿਉਂ ਭੱਜੀ ਆਈ ਆ, ਪਾਗਲ ਹੋ ਗਈ ਆ, ਤਾਂ ਮੈਂ ਉਹਨੂੰ ਕਿਹਾ ਕਿ ਮੈਂ ਇੱਥੇ ਸਾਰੇ ਲੋਕਾਂ ਨੂੰ ਦੱਸ ਦੇਣਾ ਕਿ ਤੁਸੀਂ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਹੇ, ਇਸ ਕਰਕੇ ਮੈਨੂੰ ਜਲਦੀ ਜਲਦੀ ਛੱਡ ਕੇ ਆਓ। ਹੈਪੀ ਨੇ ਆਪਣੇ ਉਸੇ ਦੋਸਤ ਨੂੰ ਫੋਨ ਕੀਤਾ ਕਿ ਜਲਦੀ ਗੱਡੀ ਲੈ ਕੇ ਆ ਜਾ, ਤੇ ਉਹ ਗੱਡੀ ਲੈ ਕੇ ਆ ਗਿਆ ਤੇ ਮੈਂ ਉਹਨਾਂ ਨਾਲ ਗੱਡੀ 'ਚ ਬੈਠ ਗਈ। ਮੈਂ ਬਹੁਤ ਰੋ ਰਹੀ ਸੀ ਤਾਂ ਹੈਪੀ ਮੇਰੇ ਕੋਲੋਂ ਵਾਰ-ਵਾਰ ਮਾਫੀ ਮੰਗ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਮੈਂ ਤਾਂ ਤੈਨੂੰ ਘੁਮਾਉਣ ਲੈ ਕੇ ਆਇਆ ਸੀ। ਤਾਂ ਮੈਂ ਕਿਹਾ ਮੈਂ ਇੱਦਾਂ ਦੀ ਜਗ੍ਹਾ 'ਤੇ ਘੁੰਮਣਾ ਪਸੰਦ ਨਹੀਂ ਕਰਦੀ, ਨਾਲੇ ਮੈਂ ਤੁਹਾਨੂੰ ਆਪਣਾ ਜੀਜੂ ਕਹਿੰਦੀ ਸੀ, ਤੁਸੀਂ ਪ੍ਰੀਤ ਨੂੰ ਹਮੇਸ਼ਾ ਕਹਿੰਦੇ ਰਹਿੰਦੇ ਸੀ ਕਿ ਤੁਸੀਂ ਉਹਦੇ ਨਾਲ ਵਿਆਹ ਕਰਵਾਓਗੇ, ਪਰ ਤੁਸੀਂ ਮੇਰੇ 'ਤੇ ਹੀ ਬੁਰੀ ਨਜ਼ਰ ਰੱਖਦੇ ਹੋ। ਮੈਨੂੰ ਅੱਜ ਪਤਾ ਲੱਗਿਆ ਤੇ ਹੁਣ ਮੈਂ ਪ੍ਰੀਤ ਨੂੰ ਸਭ ਕੁਝ ਦੱਸ ਦੇਣਾ ਆ। ਤਾਂ ਉਹ ਮੇਰੀਆਂ ਮਿੰਨਤਾਂ ਕਰ ਰਿਹਾ ਸੀ ਕਿ ਤੂੰ ਚੁੱਪ ਕਰ ਜਾ, ਕਿਸੇ ਨੂੰ ਕੁਝ ਨਾ ਦੱਸੀ, ਮੇਰੇ ਕੋਲੋਂ ਗਲਤੀ ਹੋ ਗਈ ਆ। ਪਰ ਮੈਨੂੰ ਇਹ ਸੀ ਕਿ ਮੈਂ ਇਹ ਸਾਰੀ ਗੱਲ ਜਾ ਕੇ ਆਪਣੀ ਸਹੇਲੀ ਨੂੰ ਦੱਸਦੀ, ਕਿਉਂਕਿ ਉਹਨੂੰ ਨਹੀਂ ਪਤਾ ਸੀ ਕਿ ਉਹ ਕਿੰਨੇ ਗਲਤ ਮੁੰਡੇ ਨਾਲ ਪਿਆਰ ਕਰ ਬੈਠੀ ਆ। ਹੈਪੀ ਮੈਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਤੂੰ ਕੁਝ ਖਾ ਲਾ, ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਸਕੂਲ ਅੱਗੇ ਉਤਾਰ ਕੇ ਆਓ। ਬਸ ਇੰਨਾ ਸ਼ੁਕਰ ਹਜੇ ਤੱਕ ਛੁੱਟੀ ਨਹੀਂ ਹੋਈ ਸੀ, ਨਹੀਂ ਤਾਂ ਸਾਰਿਆਂ ਨੂੰ ਪਤਾ ਲੱਗ ਜਾਣਾ ਸੀ ਕਿ ਮੈਂ ਸਕੂਲ ਤੋਂ ਗਾਇਬ ਹੋ ਗਈ ਸੀ। ਇਸ ਤਰ੍ਹਾਂ ਉਹ ਦੋਵੇਂ ਜਾਣੇ ਮੈਨੂੰ ਸਕੂਲ ਦੇ ਅੱਗੇ ਛੱਡ ਗਏ ਤੇ ਮੈਂ ਭੱਜ ਕੇ ਗੱਡੀ ਵਿੱਚੋਂ ਉਤਰ ਗਈ। ਤੇ ਫਿਰ ਮੈਨੂੰ ਸਕੂਲ ਦੇ ਗੇਟ ਕੋਲ ਜੋ ਬਾਥਰੂਮ ਸੀ, ਮੈਂ ਛੁੱਟੀ ਟਾਈਮ ਤੱਕ ਉੱਥੇ ਲੁੱਕ ਗਈ। ਅੱਧਾ ਘੰਟਾ ਮੈਨੂੰ ਉੱਥੇ ਖੜ੍ਹਨਾ ਪਿਆ ਸੀ। ਮੈਂ ਬਾਥਰੂਮ ਵਿੱਚ ਖੜ੍ਹੀ ਵੀ ਰੋਈ ਜਾ ਰਹੀ ਸੀ, ਕਿਉਂਕਿ ਅੱਜ ਮੇਰੇ ਨਾਲ ਬਹੁਤ ਬੁਰੀ ਘਟਨਾ ਹੋ ਜਾਣੀ ਸੀ। ਸਭ ਨੇ ਕਹਿਣਾ ਸੀ ਤੂੰ ਉਹਨਾਂ ਨਾਲ ਗੱਡੀ ਵਿੱਚ ਗਈ ਕਿਉਂ, ਪਰ ਮੈਨੂੰ ਉਹ ਜੋ ਝੂਠ ਬੋਲ ਕੇ ਲੈ ਕੇ ਗਏ ਸੀ, ਪਰ ਉਹ ਗੱਲ ਤਾਂ ਕਿਸੇ ਨੂੰ ਨਹੀਂ ਪਤਾ ਸੀ। ਇਸ ਤਰ੍ਹਾਂ ਹੀ ਛੁੱਟੀ ਹੋਣ ਤੋਂ ਪਹਿਲਾਂ ਮੈਂ ਬਾਹਰ ਆ ਗਈ ਤੇ ਮੈਂ ਉੱਥੇ ਬੈਠ ਗਈ। ਮੈਂ ਸੋਚਦੀ ਸੀ ਜੇ ਮੈਨੂੰ ਕਿਸੇ ਨੇ ਪੁੱਛਿਆ ਤਾਂ ਮੈਂ ਕਹਿ ਦੇਵਾਂਗੀ ਕਿ ਮੈਨੂੰ ਘਬਰਾਹਟ ਹੋ ਰਹੀ ਸੀ, ਇਸ ਕਰਕੇ ਮੈਂ ਇੱਥੇ ਬੈਠੀ ਹਾਂ। ਉਸ ਦਿਨ ਤਾਂ ਅਸੀਂ ਘਰ ਚਲੇ ਗਏ ਤੇ ਘਰ ਜਾ ਕੇ ਮੈਂ ਆਪਣੀ ਸਹੇਲੀ ਨੂੰ ਫੋਨ ਕੀਤਾ ਤੇ ਉਹਨੂੰ ਮੈਂ ਪੁੱਛਿਆ ਕਿ ਤੂੰ ਅੱਜ ਸਕੂਲ ਕਿਉਂ ਨਹੀਂ ਆਈ? ਤਾਂ ਉਹ ਕਹਿਣ ਲੱਗੀ ਮੈਨੂੰ ਬੁਖਾਰ ਹੋ ਗਿਆ ਸੀ। ਤਾਂ ਮੈਂ ਉਹਨੂੰ ਕਿਹਾ ਕਿ ਕੱਲ੍ਹ ਤੂੰ ਸਕੂਲ ਜ਼ਰੂਰ ਆਈਂ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਅਗਲੇ ਦਿਨ ਮੈਂ ਸਕੂਲ ਵਿੱਚ ਜਾ ਕੇ ਪ੍ਰੀਤ ਨੂੰ ਸਾਰੀ ਗੱਲ ਦੱਸੀ ਤਾਂ ਪ੍ਰੀਤ ਕਹਿਣ ਲੱਗੀ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ, ਪਹਿਲੀ ਗੱਲ ਤਾਂ ਤੂੰ ਗੱਡੀ ਵਿੱਚ ਹੈਪੀ ਨਾਲ ਬੈਠ ਹੀ ਨਹੀਂ ਸਕਦੀ, ਤੇ ਦੂਜੀ ਗੱਲ ਮੈਨੂੰ ਹੈਪੀ 'ਤੇ ਪੂਰਾ ਭਰੋਸਾ, ਉਹ ਇੱਦਾਂ ਦਾ ਮੁੰਡਾ ਬਿਲਕੁਲ ਵੀ ਨਹੀਂ ਆ। ਮੈਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਤੂੰ ਇੰਨੀ ਵੱਡੀ ਕਹਾਣੀ ਕਿਉਂ ਬਣਾਈ ਆ। ਜੇਕਰ ਤੈਨੂੰ ਮੇਰਾ ਹੈਪੀ ਨਾਲ ਗੱਲ ਕਰਨਾ ਨਹੀਂ ਪਸੰਦ ਸੀ ਤਾਂ ਤੂੰ ਮੈਨੂੰ ਉੱਦਾਂ ਹੀ ਕਹਿ ਦੇਣਾ ਸੀ, ਇੰਨਾ ਵੱਡਾ ਝੂਠ ਬੋਲਣ ਦੀ ਕੀ ਲੋੜ ਸੀ। ਮੈਂ ਉਹਨੂੰ ਬਹੁਤ ਸਮਝਾਇਆ ਪਰ ਉਹ ਨਾ ਮੰਨੀ। ਅਗਲੇ ਦਿਨ ਜਦੋਂ ਪ੍ਰੀਤ ਸਕੂਲ ਆਈ ਤਾਂ ਮੈਂ ਉਹਨੂੰ ਫੇਰ ਉਹੀ ਗੱਲ ਕਹੀ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਕੱਲ੍ਹ ਜਾ ਕੇ ਹੈਪੀ ਨਾਲ ਫੋਨ 'ਤੇ ਸਾਰੀ ਗੱਲ ਕੀਤੀ ਆ, ਹੈਪੀ ਤਾਂ ਤੇਰੇ 'ਤੇ ਬਹੁਤ ਹੈਰਾਨ ਰਹਿ ਗਿਆ ਕਿ ਤੂੰ ਇੰਨੀ ਵੱਡੀ ਗੱਲ ਕਿਵੇਂ ਬਣਾ ਲਈ। ਪ੍ਰੀਤ ਨੇ ਮੇਰੀ ਇਸ ਗੱਲ 'ਤੇ ਬਿਲਕੁਲ ਯਕੀਨ ਨਹੀਂ ਕੀਤਾ। ਮੈਂ ਤਾਂ ਆਪਣੀ ਸਹੇਲੀ 'ਤੇ ਹੈਰਾਨ ਸੀ ਕਿ ਉਹ ਮੇਰੇ ਨਾਲੋਂ ਵੱਧ ਆਪਣੇ ਬॉयਫ੍ਰੈਂਡ 'ਤੇ ਯਕੀਨ ਕਰਦੀ ਸੀ। ਮੈਂ ਉਹਨੂੰ ਇੰਨੀ ਵੱਡੀ ਗੱਲ ਦੱਸੀ ਪਰ ਉਹਨੇ ਮੇਰੇ 'ਤੇ ਇੱਕ ਪਰਸੈਂਟ ਵੀ ਯਕੀਨ ਨਹੀਂ ਕੀਤਾ ਤੇ ਉਲਟਾ ਉਹਨੇ ਮੈਨੂੰ ਬੁਲਾਉਣਾ ਛੱਡ ਦਿੱਤਾ। ਉਸ ਮੁੰਡੇ ਕਰਕੇ ਸਾਡੇ ਵਿੱਚ ਵੀ ਫਰਕ ਪੈ ਗਿਆ। ਉਸ ਦਿਨ ਤੋਂ ਬਾਅਦ ਅੱਜ ਤੱਕ ਮੇਰੀ ਸਹੇਲੀ ਨੇ ਮੈਨੂੰ ਕਦੇ ਵੀ ਨਹੀਂ ਬੁਲਾਇਆ। ਜਦੋਂ ਵੀ ਮੈਂ ਉਹਦੇ ਸਾਹਮਣੇ ਆਉਂਦੀ ਹਾਂ ਤਾਂ ਉਹ ਮੈਨੂੰ ਵੇਖ ਕੇ ਦੂਜੇ ਪਾਸੇ ਮੂੰਹ ਕਰ ਲੈਂਦੀ ਆ, ਪਰ ਉਹਨੂੰ ਨਹੀਂ ਪਤਾ ਕਿ ਉਹ ਜਿਸ ਮੁੰਡੇ ਨੂੰ ਆਪਣਾ ਰੱਬ ਸਮਝੀ ਬੈਠੀ ਆ ਉਹ ਮੁੰਡਾ ਤਾਂ ਬਿਲਕੁਲ ਜ਼ੀਰੋ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।